ਇਹਨਾਂ ਦੇ ਕਿ ਮਾਂ ਦਾ ਸੇਵਾ ਠੰਡਾ ਨਹੀਂ ਸੀ ਭਰਾ ਤੇ ਕੱਲ ਇੱਕ ਖਬਰ ਆ ਗਈ ਕਿ ਅੱਜ ਬਾਪ ਵੀ ਇਸ ਜਹਾਨ ਤੇ ਨਹੀਂ ਰਿਹਾ ਤੋ ਤਿੰਨ ਹਫ਼ਤਿਆਂ ਦੇ ਵਿੱਚ ਐਡੇ ਐਡੇ ਵੱਡੇ ਘਾਟੇ ਪਏ ਪੰਜਾਬੀ ਸੰਗੀਤ ਇੰਡਸਟਰੀ ਨੂੰ ਜਿਹਦਾ ਕੋਈ ਆਪਾ ਜਣਾ ਨਹੀਂ ਕੋਈ ਸਹੀ ਸ਼ਬਦ ਨਹੀਂ ਹੈ ਖਾਨ ਸਾਹਿਬ ਨਾਲ ਮੇਰਾ ਪੂਰੀ ਤਰ੍ਹਾਂ ਬਾਡੀ ਨੂੰ ਫੀਲ ਹੋਣ ਲੱਗਦਾ ਕਿ ਪਤਾ ਨਹੀਂ ਯਾਰ ਹਰ ਇੱਕ ਕੋਲੇ ਥੋੜਾ ਥੋੜਾ ਸਮਾਂ ਹੈ ਜ਼ਿੰਦਗੀ ਪਿਆਰ ਨਾ ਰਹੀਏ ਇਹ ਮਾਈਕ ਨੂੰ ਕਮਾ ਡਾਊਨ ਪਹੁੰਚੋ ਕਿ ਕਰਾ ਕਰੋ ਇਹ ਐਸਾ ਸਮਾਂ ਇੰਡਸਟਰੀ ਤੇ ਚੱਲ ਰਿਹਾ ਜਿਹੜਾ ਬਰਦਾਸ਼ਤ ਕਰਨ ਔਖਾ ਹੋਇਆ ਤੁਸੀਂ ਦੇਖੋ ਕਿ ਆਹਾ ਦੋ ਤਿੰਨ ਹਫ਼ਤਿਆਂ ਦੇ ਵਿੱਚ ਐਡੇ ਐਡੇ ਵੱਡੇ ਘਾਟੇ ਪਏ ਪੰਜਾਬੀ ਸੰਗੀਤ ਇੰਡਸਟਰੀ ਨੂੰ ਜੇ ਦਾ ਕੋਈ ਆਪਾਂ ਦੇਣਾ ਨਹੀਂ ਬੋਲ ਨਹੀਂ ਸਕਦੇ ਉਹ ਸ਼ਬਦ ਨਹੀਂ ਹੈ ਖਾਨ ਸਾਹਿਬ ਨਾਲ ਮੇਰਾ ਦਿਲ ਦਾ ਰਿਸ਼ਤਾ ਮੇਰੇ ਬਹੁਤ ਕਰੀਬ ਹੈ ਮੈਂ ਇਹਨੂੰ ਸਟਰਗਲ ਕਰਦਿਆ ਵੀ ਦੇਖਿਆ ਤੇ ਅੱਜ ਇੱਡੇ ਵੱਡੇ ਮਕਾਮ ਤੇ مالک ਦੇ ਨੂੰ ਪਹੁੰਚਾਇਆ ਪਰ ਆਹ ਜਿਹੜਾ ਘਾਟਾ ਇਹਨੂੰ ਲੱਗਾ ਹਾਲੇ ਤੇ ਕਿੰਨੋਂ ਦੇ ਕੇ ਮਾਂ ਦਾ ਸੇਵਾ ਠੰਡਾ ਨਹੀਂ ਸੀ ਹੋਇਆ ਤੇ ਕੱਲ ਇਹ ਖਬਰ ਆ ਗਈ ਕਿ ਅੱਜ ਬਾਪ ਵੀਸ ਜਹਾਂ ਤੇ ਨਹੀਂ ਰਿਹਾ ਇਹ ਇਹਦੇ ਨਾਲ ਤਾਂ ਕਿਸੇ ਨੂੰ ਤਾਂ ਬਹੁਤ ਜ਼ਿਆਦਾ ਹੋਰ ਹੀ ਤਰ੍ਹਾਂ ਬੋਡੀ ਨੂੰ ਫੀਲ ਹੋਣ ਲੱਗ ਪਿਆ ਕਿ ਪਤਾ ਨਹੀਂ ਯਾਰ ਹੁਣ ਅ ਇਸ ਜ਼ਿੰਦਗੀ ਖਰੇ 4 ਕਿ ਦਿਨਾਂ ਦਾ ਕਹਿੰਦੇ ਉਹਨੇ ਮੇਲਾ ਹੈ ਤਾਂ ਆਮ ਹੀ ਕਹਾਵਤ ਹੈ ਪਤਾ ਨਹੀਂ ਇਦਾਂ ਲੱਗਣ ਲਿਆ ਕਿ ਬਹੁਤ ਹਰੇ ਕੋਲੇ ਥੋੜਾ ਥੋੜਾ ਸਮਾਂ ਜ਼ਿੰਦਗੀ ਤੇ ਪਿਆਰ ਨਾ ਰਹੀਏ ਮੁਹੱਬਤ ਨਾ ਰਹੀਏ ਪਰ ਇਹ ਜਿਹੜਾ ਘਾਟਾ ਖਾਣ ਨੂੰ ਲੱਗਾ ਇਹ ਤਾਂ ਨਾ ਪੂਰਾ ਹੋਣ ਵਾਲਾ ਘਟਾ ਮਾਤਾ ਦੇ ਜਨਮ ਤੋਂ ਬਾਅਦ ਖਾਨ ਸਾਹਿਬ ਦਾ ਕਹਿਣਾ ਸੀ ਕਿ ਉਹਨੋਂ ਆਪਣੇ ਪਿਤਾ ਦੀ ਰਾਜਕੀ ਸੇਵਾ ਕਰਨਗੇ ਕਿਉਂਕਿ ਇਹ ਹੀ ਇਕਲੋਤੇ ਉਹਨਾਂ ਕੋਲ ਰਹਿ ਗਏ ਪਰਿਵਾਰ ਵਿੱਚ ਬੜੀ ਗੁਰਬਤ ਵਿੱਚੋਂ ਨਿਕਲਿਆ ਜੀ ਪਰਿਵਾਰ ਮੈਂ ਤਾਂ ਦੇਖਿਆ ਇਹ ਇਹ ਕਿਹੜਾ ਕੋਈ ਟਾਟਾ ਬਿਲਨਾ ਦੇ ਘਰ ਤੋਂ ਹੋਏ ਸੀ ਬੜੀ ਮਿਹਨਤ ਕਰਕੇ ਇਹਨਾਂ ਨੇ ਮਾਪੇ ਰੈਨ ਨੂੰ ਖਾਨ ਨੂੰ ਸੰਗੀਤ ਦੇ ਵਿੱਚ ਪਾਇਆ ਫਿਰ ਉਹਨੇ ਬਕਾਇਦਾ ਸਿੱਖਿਆ ਫਿਰ ਉਹ ਅਗਿਆਰੀ ਦੇ ਨਾਲ ਵੀ ਗਿਆ ਸਟਰਗਲ ਕਰਕੇ ਅੱਜ ਜੇ ਚੰਗਾ ਟਾਈਮ ਆਸੇ ਅੱਜ ਬੈਠ ਕੇ ਮਾਪੇ ਆਪਣੇ ਕਹਿੰਦੇ ਹੁੰਦੇ ਆਪਣੀ ਸੇਵਾ ਕਰਨ ਦਾ ਉਹਨੂੰ ਮੌਕਾ ਮਾਲਕ ਨੇ ਦਿੱਤਾ ਹੀ ਨਹੀਂ ਇਹ ਖਾਨ ਦੇ ਲਈ ਬਹੁਤ ਨਾ ਪੂਰਾ ਹੋਣ ਵਾਲਾ ਕੱਟ ਆ ਤੇ ਮੈਂ ਦਿਲੋਂ ਅਫਸੋਸ ਵੀ ਕਰਦਾ ਤੇ ਸਾਡੀਆਂ ਹਮੇਸ਼ਾ ਦਵਾਮਾ ਖਾਨ ਦੇ ਨਾਲ ਉਹਦੇ ਨਾਲ ਜਿੱਥੇ ਤੱਕ ਜਿੰਨਾ ਚਿਰ ਜ਼ਿੰਦਗੀ ਆ ਮੋੜੇ ਨਾ ਮੋੜਾ ਜੀ ਨੂੰ ਹੋਇਆ ਕੀ ਸੀ ਹਾਰਟ ਅਟੈਕ ਹੀ ਵਾਰੀ ਦੱਸਿਆ ਹਾਰਟ ਅੱਜਕੱਲ ਤਾਂ ਪਤਾ ਹੀ ਨਹੀਂ ਲੱਗਦਾ ਜੀ ਹਾਰਟ ਹੀ ਦੱਸਦੇ ਹਾਰਟ ਅਟੈਕ ਹੋਇਆ ਉਹ ਤੁਸੀਂ ਦੇਖ ਲਓ ਘਮਣ ਭਰਾ ਸਾਡਾ ਹਸਪੀਟਲ ਚ ਇੱਕ ਮੋਢੇ ਦੀ ਸਰਜਰੀ ਕਰਾਉਣ ਗਿਆ ਪਤਾ ਨਹੀਂ ਲੱਗਿਆ ਤੇ ਹਾਰਟ ਅਟੈਕ ਹੋ ਗਿਆ ਸਮਝੋ ਬਾਹਰ ਹੈ ਕਹਾਣੀ ਤੇ ਰੱਬ ਇਹ ਜਿਹੜਾ ਇਹ ਸਮਾਂ ਚੱਲ ਰਿਹਾ ਉਹ ਤੋਂ ਨਿਜ਼ਾਤ ਅੱਤਵਾਦੀਆਂ ਦਾਸ ਕਰਦੇ ਸਨ